ਜਦ ਗੁਰੂ ਨਾਨਕ ਦੇਵ ਜੀ ਨੌ ਵਰਿਆਂ ਦੇ ਹੋ ਗਏ ਤਾਂ ਉਹਨਾਂ ਦੇ ਪਿਤਾ ਜੀ ਨੇ ਜਨੇਊ ਦੀ ਰਸਮ ਦਾ ਸੋਚਿਆ। ਜਦ ਤੱਕ ਹਿੰਦੂ ਧਰਮ ਵਿੱਚ ਬੱਚੇ ਨੂੰ ਜਨੇਊ ਨਹੀਂ ਪਾਇਆ ਜਾਂਦਾ, ਤਦ ਤੱਕ ਉਹ ਬਰਾਦਰੀ ਦਾ ਨਹੀਂ ਮੰਨਿਆ ਜਾਂਦਾ। ਸਾਰੇ ਪਰਿਵਾਰ ਵਾਲੇ ਰਸਮਾਂ ਨੂੰ ਨਿਭਾਉਣ ਲਈ ਇਕੱਠੇ ਹੋਏ। ਪੰਡਤ ਹਰੀਦਿਆਲ ਨਿਯਤ ਸਮੇਂ ਤੇ ਪਹੁੰਚ ਕੇ ਰਸਮ ਸ਼ੁਰੂ ਕੀਤੀ। ਬਾਲਕ ਗੁਰੂ ਜੀ ਨੂੰ ਪੰਡਿਤ ਦੇ ਸਾਹਮਣੇ ਬਿਠਾਇਆ ਗਿਆ। ਸਾਰੇ ਰਿਸ਼ਤੇਦਾਰ ਅਤੇ ਪਿੰਡ ਵਾਲੇ ਗੁਰੂ ਜੀ ਦੇ ਆਲੇ ਦੁਆਲੇ ਬੈਠ ਗਏ। ਸਾਰੀ ਰਸਮਾਂ ਨਿਭਾਉਂਦੇ ਹੋਏ ਪੰਡਤ ਗੁਰੂ ਜੀ ਦੇ ਸਰੀਰ ਉੱਪਰ ਇੱਕ ਧਾਗਾ ਜਾਂ ਜਨੇਊ ਬੰਨ੍ਹਣ ਲੱਗਾ ਤਾਂ ਕਿ ਰਸਮ ਪੂਰੀ ਕੀਤੀ ਜਾ ਸਕੇ। ਸਾਰੇ ਪਰਿਵਾਰ ਵਾਲੇ ਇਹ ਦੇਖ ਕੇ ਬਹੁਤ ਖੁਸ਼ ਸਨ। ਉਸ ਵੇਲੇ ਸਭ ਹੈਰਾਨ ਤੇ ਪਰੇਸ਼ਾਨ ਹੋ ਗਏ ਜਦ ਗੁਰੂ ਜੀ ਨੇ ਪੰਡਤ ਨੂੰ ਪਿੱਛੇ ਕਰਦੇ ਹੋਏ ਜਨੇਊ ਪਾਉਣ ਤੋਂ ਮਨਾ ਕਰ ਦਿੱਤਾ ਅਤੇ ਪੰਡਤ ਤੋਂ ਪੁੱਛਿਆ, ਤੁਸੀਂ ਇਹ ਕੀ ਕਰ ਰਹੇ ਹੋ? ਪਹਿਲਾਂ ਮੈਨੂੰ ਇਸ ਧਾਗੇ ਦੇ ਜਨੇਊ ਦਾ ਮਤਲਬ ਤੇ ਲਾਭ ਸਮਝਾਓ। ਪੰਡਤ ਨੇ ਜਵਾਬ ਦਿੱਤਾ, ਇਹ ਪਵਿੱਤਰ ਜਨੇਊ ਇੱਕ ਰਸਮ ਹੈ, ਉੱਚੀ ਅਤੇ ਖੱਤਰੀ ਜਾਤ ਦੀ ਨਿਸ਼ਾਨੀ ਹੈ। ਪਰ ਗੁਰੂ ਜੀ ਪੰਡਤ ਦੇ ਜਵਾਬ ਤੋਂ ਸੰਤੁਸ਼ਟ ਨਹੀਂ ਹੋਏ। ਉਹਨਾਂ ਨੇ ਫਿਰ ਕਿਹਾ ਕਿ ਇਹ ਕਿਵੇਂ ਹੋ ਸਕਦਾ ਹੈ? ਇਨਸਾਨ ਇੱਕ ਧਾਗੇ ਤੋਂ ਕਿਵੇਂ ਪਹਿਚਾਨਿਆ ਜਾਵੇ? ਇਨਸਾਨ ਦੀ ਪਹਿਚਾਨ ਤੇ ਉਸਦੇ ਕਰਮਾਂ ਨਾਲ ਹੁੰਦੀ ਹੈ। ਇਹ ਕਿਵੇਂ ਹੋ ਸਕਦਾ ਹੈ ਕਿ ਇੱਕ ਕਠੋਰ ਤੇ ਦੁਸ਼ਟ ਇਨਸਾਨ ਇਹ ਜਨੇਊ ਪਾ ਕੇ ਉੱਚੀ ਜਾਤ ਦਾ ਬਣ ਜਾਏਗਾ, ਜਦ ਕਿ ਇਹ ਜਨੇਊ ਤਾਂ ਮਨੁੱਖ ਨਾਲ ਦੂਜੀ ਦੁਨੀਆ ਵਿੱਚ ਵੀ ਨਹੀਂ ਜਾਵੇਗਾ, ਇਹ ਤੇ ਇੱਥੇ ਹੀ ਟੁੱਟ ਕੇ ਸੁਆਹ ਹੋ ਜਾਵੇਗਾ। ਪੰਡਿਤ ਨੇ ਇੱਕ ਵਾਰ ਫਿਰ ਸਮਝਾਇਆ ਕਿ ਇਹ ਖੱਤਰੀ ਜਾਤ ਦੀ ਪਹਿਚਾਨ ਹੈ ਤੇ ਤੁਹਾਡੇ ਬਾਪ ਦਾਦਾ ਵੀ ਇਸ ਨੂੰ ਪਾਉਂਦੇ ਰਹੇ ਹਨ। ਪਰ ਗੁਰੂ ਜੀ ਨਹੀਂ ਮੰਨੇ ਤੇ ਅਤੇ ਉਹਨਾਂ ਨੇ ਕਿਹਾ ਕਿ ਜਨੇਊ ਪਾਉਣਾ ਬੇਕਾਰ ਹੈ, ਇਹ ਕੋਈ ਧਰਮੀ ਫਾਇਦਾ ਨਹੀਂ ਦੇਵੇਗਾ। ਜਦ ਮਨੁੱਖ ਮਰਦਾ ਹੈ ਤਾਂ ਉਸ ਵੇਲੇ ਇਹ ਧਾਗਾ ਉਤਾਰ ਦਿੱਤਾ ਜਾਂਦਾ ਹੈ। ਅਗਰ ਤੁਸੀਂ ਮੈਨੂੰ ਕੋਈ ਜਨੇਊ ਪਾਉਣਾ ਹੈ ਤਾਂ ਐਸਾ ਧਾਗਾ ਪਾਓ ਜੋ ਮੇਰੇ ਨਾਲ ਅਗਲੀ ਦੁਨੀਆ ਵਿੱਚ ਵੀ ਜਾ ਸਕੇ। ਜਦ ਗੁਰੂ ਨਾਨਕ ਦੇਵ ਜੀ ਨੇ ਜਨੇਊ ਪਾਉਣ ਤੋਂ ਮਨਾ ਕਰ ਦਿੱਤਾ ਤਾਂ ਪੰਡਤ ਨੇ ਪੁੱਛਿਆ ਕਿ ਤੁਸੀਂ ਦੱਸੋ ਕਿਸ ਤਰ੍ਹਾਂ ਦਾ ਜਨੇਊ ਪਾਉਣਾ ਚਾਹੁੰਦੇ ਹੋ ਜੋ ਦੂਸਰੀ ਦੁਨੀਆ ਵਿੱਚ ਵੀ ਨਾਲ ਜਾਵੇ। ਗੁਰੂ ਜੀ ਨੇ ਇਹ ਸੁਣ ਕੇ ਬਾਣੀ ਉਚਾਰਨ ਕੀਤੀ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤਵਟ, ਇਹ ਜਨੇਊ ਜੀ ਕਾ ਹਏ ਤਪਾਡੇ ਕਤ, ਨਾ ਇਹ ਟੁੱਟੇ ਨਾ ਮਲ ਲੱਗੇ ਨਾ ਇਹ ਜਲੇ ਨਾ ਜਾਏ, ਧੰਨ ਸੂ ਮਾਣਸ ਨਾਨਕਾ ਜੋ ਗਲ ਚਲੇ ਪਾਏ। ਸੋ ਪੰਡਿਤ ਜੀ, ਜੇ ਤੁਸੀਂ ਇਸ ਤਰ੍ਹਾਂ ਦਾ ਜਨੇਊ ਲਿਆ ਸਕੋ ਤਾਂ ਮੈਂ ਪਾਉਣ ਨੂੰ ਤਿਆਰ ਹਾਂ। ਇਹ ਗੱਲ ਸੁਣ ਕੇ ਪੰਡਿਤ ਨੂੰ ਗਿਆਨ ਹੋ ਗਿਆ। ਉਹ ਕਹਿਣ ਲੱਗਾ, ਮਹਿਤਾ ਜੀ, ਇਹ ਬਾਲਕ ਪੁਰਾਣੀਆਂ ਲੀਹਾਂ ਤੇ ਨਹੀਂ ਚੱਲੇਗਾ, ਇਹ ਤਾਂ ਨਵੇਂ ਪੈੜ ਪਾਵੇਗਾ ਅਤੇ ਲੋਕਾਂ ਨੂੰ ਸੱਚ ਦੀ ਰਾਹ ਦੱਸੇਗਾ। ਇਹ ਕਹਿ ਕੇ ਪੰਡਿਤ ਨੇ ਬਾਲਕ ਗੁਰੂ ਨਾਨਕ ਅੱਗੇ ਸਿਰ ਨਿਵਾਇਆ। ਸਾਰੇ ਸਗੇ ਸੰਬੰਧੀ ਬਹੁਤ ਅਚਰਜ ਵਿੱਚ ਸਨ, ਪਰ ਪਿਤਾ ਮਹਿਤਾ ਕਾਲੂ ਬੜੇ ਦਿਲਗੀਰ ਸਨ ਕਿ ਨਾਨਕ ਨੇ ਕੁਲ ਦੀ ਰੀਤ ਤੋੜ ਦਿੱਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।